ਆਸਾ ਮਹੱਲਾ ਪੰਜਵਾ। ਸਾਈਂ ਅਲਖ ਅਪਾਰ,
ਸਾਈਂ ਜੋ ਪਰਮੇਸ਼ਰ ਹੈ, ਲਖਣ ਤੋਂ ਰਹਿਤ ਅਸੁੱਧ ਮਨ ਕਰਕੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਭੂਰੀ ਮਨ ਵਸੈ,
ਜੋ ਭੋਰਾ ਕਿਤੇ ਸਾਡੀ ਜਿਹੜੀ ਭੋਲੀ ਬਿਰਤੀ ਹੈ, ਭੋਲੀ ਜੋ ਪ੍ਰਕਾਸ਼ ਸਰੂਪ ਪਰਮੇਸ਼ਰ ਆਪ ਹੈ, ਸਾਡੇ ਮਨ ਵਿੱਚ ਜੇ ਵਸ ਜਾਵੇ,
ਦੂਖ ਦਰਦ ਰੋਗ ਮਾਏ,
ਇਹ ਭੋਲੀ ਸੂਝੀ ਜਿਹੜੀ ਸਾਡੀ ਬਿਰਤੀ ਹੈ, ਇਹਦੇ ਵਿੱਚ ਨਿਸ਼ਕਪਟ ਜਿਹੜੀ ਬਿਰਤੀ ਹੈ ਭੋਲੇ ਸੁਭਾਅ ਵਾਲੀ, ਤੇ ਪ੍ਰਕਾਸ਼ ਸਰੂਪ ਪਰਮੇਸ਼ਰ ਸਾਡੇ ਮਨ 'ਚ ਜੇ ਵਸ ਜਾਵੇ,
ਦੂਖ ਦਰਦ ਰੋਗ ਮਾਏ,
ਹੇ ਮਾਇ ਉੱਤਮ ਸਖੀ ਮਹਾਤਮਾ ਜਨੋ, ਦੁੱਖ ਜੰਮਣ ਮਰਨ ਦਾ ਦਰਦ ਅਵਿਦਿਆ ਦੀਆਂ ਪੀੜਾਂ ਹਉਮੈ ਦਾ ਰੋਗ ਸਾਡਾ
ਮੈਂਡਾ ਹਬ ਨਸੈ,
ਜੋ ਮਾਇਆ ਕਰਕੇ ਹੈ ਹੇ ਸਖੀ, ਉਹ ਸਾਡਾ ਸਾਰਾ ਹੀ ਨਾਸ ਹੋ ਜਾਵੇ।
ਹਉ ਵੰਜਾਂ ਕੁਰਬਾਨ,
ਅਸੀਂ ਤਾਂ ਵੰਜਾਂ ਜਾਂਦੇ ਹਾਂ ਕੁਰਬਾਨ ਆਪਣੇ ਸਾਈਂ ਅਕਾਲ ਪੁਰਖ ਮਾਲਕ ਤੋਂ।
ਸਾਈਂ ਆਪਣੇ ਹੋਵੈ ਅਨੰਦ ਘਣਾ,
ਘਣੇ ਆਨੰਦ ਦੀ ਇੱਛਾ ਰੱਖਦੇ ਆ ਜੇ ਪੁਰਖ,
ਮਨ ਤਨ ਜਾਪਣੇ,
ਮਨ ਕਰਕੇ ਤਨ ਕਰਕੇ ਜਪਣੇ ਕਰਕੇ ਘਣਾ ਆਨੰਦ, ਜੋ ਨਿਆਇਕਾਂ ਨੇ ਸੁਖੋਪਤ ਅਵਸਥਾ ਨੂੰ ਘਣਾ ਆਨੰਦ ਮੰਨਿਆ ਹੈ ਅਤੇ ਹੋਰਨਾਂ ਨੇ ਘਣਾ ਆਨੰਦ ਵਿਸ਼ੇ ਆਨੰਦ ਨੂੰ ਮੰਨਿਆ ਹੈ, ਇਹ ਸਾਰੇ ਤੁੱਛ ਆਨੰਦ ਹਨ। ਘਣਾ ਆਨੰਦ ਇੱਕ ਰਸ ਵਾਹਿਗੁਰੂ ਦਾ ਆਨੰਦ ਜੋ ਕਦੇ ਨਾਸ ਨਾ ਹੋਵੇ, ਉਹਨਾਂ ਨੂੰ ਇੱਕ ਰਸ ਪ੍ਰਾਪਤ ਹੁੰਦਾ ਆਨੰਦ, ਜੋ ਮਨ ਤਨ ਕਰਕੇ ਮਾਰਨ ਜਪਣਾ ਕਰਦੇ ਹਨ।
ਰਹਾਉ ਬਿੰਦਕ ਗਾਲ ਸੁਣੀ,
ਸੱਚੇ ਪਾਤਸ਼ਾਹ ਦੀ ਬਿੰਦਕ ਥੋੜਾ ਚਿਰ ਵੀ ਜੇ ਗੱਲ ਸੁਣੀਏ, ਬਿੰਦਕ ਗਿਆਤ ਪੂਰਵਕ ਉਸ ਦੀ ਗੱਲ ਕਥਾ, ਉਸ ਦੀ ਪ੍ਰਾਪਤੀ ਦੇ ਬਚਨ ਜੇ ਸੁਣਨਾ ਕਰੀਏ, ਸੱਚੇ ਤਿਸ ਜੋ ਸਰਬ ਕਾ ਮਾਲਕ ਹੈ ਉਸ ਦੀ।
ਸੱਚੇ ਤਿਸ ਧਣੀ, ਸੁਖੀ ਹੂੰ ਸੁਖ ਪਾਏ,
ਹੇ ਸਖੀ, ਸੁਖ ਸਰੂਪ ਨੂੰ ਪਾ ਕੇ ਸੁਖੀ ਮੈਂ ਤਾਂ ਹਾਂ। ਇਸ ਪ੍ਰਕਾਰ ਸੁਖੀਆਂ ਚੋਂ ਸੁਖੀ ਹੋ ਜਾਂਦੇ ਆਤਮ ਸੁਖ ਨੂੰ ਪਾ ਕੇ।
ਮਾਏ ਨਾ ਕੀਮ ਗਣੀ,
ਹੇ ਮਾਤਾ ਪਿਤਾ ਰੂਪ ਸੰਤ ਜਨੋ, ਉਸ ਵਾਹਿਗੁਰੂ ਦੀ ਕੀਮਤ ਨਹੀਂ ਗਿਣੀ ਜਾ ਸਕਦੀ। ਬੇਅੰਤ ਗੁਣਾਂ ਦਾ ਦਾਤਾ ਹੈ, ਉਹਦੇ ਸੁਖਾਂ ਦੀ ਵੀ ਕੀਮਤ ਨਹੀਂ ਗਿਣੀ ਜਾਂਦੀ। ਬ੍ਰਹਮਾ ਦੇ ਤੱਕ ਇੱਕ ਰਾਜੇ ਤੋਂ ਲਾ ਕੇ ਸੁਖ ਜੇ ਗਿਣੀਏ, ਇਹ ਸੁਖ ਸਾਰੇ ਨਾਸਵੰਤ ਹਨ। ਜੀਵਨ ਮੁਕਤ ਨੂੰ ਜਿਹੜਾ ਸੁੱਖ 14 ਵਾਰੀ ਅੱਖ ਖੋਲ੍ਹਦਿਆਂ ਮੀਚਦਿਆਂ ਹੈ, ਬ੍ਰਹਮਾ ਨੂੰ ਸਾਰੀ ਉਮਰ ਚ ਸੁੱਖ ਨਹੀਂ। ਕਿਉਂ ਮਹਾਰਾਜ ਦੇ ਆਨੰਦ ਦੀ ਕੀਮਤ ਨਹੀਂ ਗਿਣੀ ਜਾ ਸਕਦੀ।
ਨੈਣ ਪਸੰਦੋ ਸੋਏ,
ਉਹ ਸਾਨੂੰ ਨੇਤਰਾਂ ਕਰਕੇ ਪਸੰਦ ਆ ਗਿਆ ਹੈ, ਨੇਤਰਾਂ ਕਰਕੇ ਪਸੰਦੋ ਨਾ ਦੇਖਦੇ ਹਾਂ ਅਸੀਂ। ਮਨ ਬੁੱਧ ਰੂਪੀ ਨੇਤਰਾਂ ਨਾਲ ਵੇਖਦੇ ਹਾਂ, ਵਿਰਾਗ ਵਿਵੇਕ ਰੂਪੀ ਨੇਤਰਾਂ ਨਾਲ ਵੇਖਦੇ ਹਾਂ, ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਨਾਲ ਵੇਖਦੇ ਹਾਂ, ਸੁਰਤੀ ਸਿਮਰਤੀ ਰੂਪ ਨੇਤਰਾਂ ਨਾਲ ਵੇਖਦੇ ਹਾਂ। ਉਹ ਨੈਣ ਪਸੰਦੋ ਸੋਏ, ਸਾਰਿਆਂ ਦੀਆਂ ਅੱਖਾਂ 'ਚ ਪਸੰਦੋ ਦੇਖਣ ਵਾਲਾ ਉਹ ਦ੍ਰਿਸ਼ਟਾ ਰੂਪ ਆਪ ਹੀ ਹੈ।
ਪੇਖ ਮੁਸਤਾਕ ਭਈ,
ਵੇਖ ਕਰਕੇ ਮੇਰੀ ਚਿੱਤ ਦੀ ਬਿਰਤੀ ਮੁਸਤਾਕ ਮੋਹਿਤ ਹੋ ਗਈ ਹੈ, ਆਸ਼ਿਕ ਹੋ ਗਈ ਉਸ ਪਰਮੇਸ਼ਰ ਦੇ ਉੱਤੇ। ਮੁਸਤਾਕ ਨਾਮ ਫਾਰਸੀ ਚਾਹਵਾਨ ਦਾ ਨਾਮ ਹੈ, ਉਸ ਦੀ ਚਾਹਵਾਨ ਹੋ ਗਈ ਹੈ, ਮੋਹਿਤ ਹੋ ਗਈ, ਆਸ਼ਿਕ ਬਣ ਗਈ ਉਸ ਪਰਮੇਸ਼ਰ ਤੇ।
ਮੈਂ ਨਿਰਗੁਣ ਮੇਰੀ ਮਾਏ,
ਹੇ ਮੇਰੀ ਮਾਤਾ ਪਿਤਾ ਰੂਪ ਸੰਤ ਜਨੋ, ਮੈਂ ਤਾਂ ਗੁਣਾਂ ਤੋਂ ਰਹਿਤ ਸੀ, ਨਾ ਮੇਰੇ 'ਚ ਸਰਧਾ ਸੀ ਗੁਣ, ਨਾ ਭਾਵਨਾ ਆਦਿ ਕੋਈ ਸੀ।
ਆਪ ਲੜ ਲਾਏ ਲਈ।
ਆਪ ਪਰਮੇਸ਼ਰ ਨੂੰ ਆਪਦੀ ਸ਼ਰਨ ਰੂਪੀ, ਸਾਧ ਸੰਗਤ ਰੂਪੀ, ਨਾਮ ਰੂਪੀ ਪੱਲੇ, ਪ੍ਰੇਮ ਰੂਪ ਪੱਲੇ ਦੇ ਨਾਲ ਲਾ ਲਿਆ ਹੈ।
ਵੇਦ ਕਤੇਬ ਸੰਸਾਰ,
ਉਹ ਮੇਰਾ ਵਾਹਿਗੁਰੂ ਵੇਦਾਂ ਦੇ ਕਰਮ ਕਾਂਡ ਕਰਕੇ, ਨਾਨਾ ਉਪਾਸਨਾ ਕਰਕੇ ਨਹੀਂ ਜਾਣਿਆ ਜਾਂਦਾ, ਕਤੇਬਾਂ ਦੇ ਸ਼ਰ੍ਹਾ ਆਦਿਕਾਂ ਦੇ ਕਰਕੇ, ਬੰਧਾਇਮਾਨ ਹੋਣੇ ਕਰਕੇ ਨਹੀਂ ਪਰਮੇਸ਼ਰ ਜਾਣਿਆ ਜਾਂਦਾ, ਸੰਸਾਰ ਤੋਂ ਦੇ ਕਰਕੇ ਵੀ ਨਹੀਂ ਜਾਣਿਆ ਜਾਂਦਾ। ਸੰਸਾਰੀ ਜੇ ਹੋ ਰਹੀ ਏ, ਸੰਸਕ੍ਰਿਤੀ ਸੰਸਾਰਾ, ਪ੍ਰਣਾਮ ਭਾਵ ਨੂੰ ਜੋ ਪ੍ਰਾਪਤ ਹੁੰਦਾ ਜਾਂਦਾ ਉਹ ਸੰਸਾਰ ਹੈ।
ਹੱਬਾ ਹੂੰ ਬਾਹਰਾ।
ਹੱਬਾ ਹੂੰ ਇਹਨਾਂ ਸਾਰਿਆਂ ਤੋਂ ਹੂ ਨਿਸ਼ਚੈ ਕਰਕੇ ਬਾਹਰ ਹੈ ਉਹ ਪਰਮੇਸ਼ਰ। ਵੇਦ ਕਿਤੇ ਵਿਖੇ ਹਰ ਨਾਹੀ, ਜਾਣ ਲਿਓ ਹਰ ਜਨ ਮਨ ਮਾਹੀ। ਸੋ ਇਸ ਪ੍ਰਕਾਰ ਸਾਰੇ ਕਰਮ ਕਾਂਡ ਤੋਂ, ਵੇਦਾਂ ਦੇ ਸ਼ਰ੍ਹਾ ਤੋਂ, ਕਤੇਬਾਂ ਦੀ ਤੋਂ, ਸਾਰਿਆਂ ਤੋਂ ਬਾਹਰ ਹੈ, ਨਾਨਾ ਪੁਣੇ ਤੋਂ, ਭੇਦਾਂ ਤੋਂ ਸੁਤੰਤਰ ਹੈ ਉਹ ਪਰਮੇਸ਼ਰ।
ਨਾਨਕ ਕਾ ਪਾਤਸ਼ਾਹੁ ਦਿਸੈ ਜਾਹਰਾ।
ਵੇਦ ਤ੍ਰਿਗੁਣ ਵਿਸ਼ਾ ਵੇਦਾ, ਵੇਦ ਜਿਹੜੇ ਤਿੰਨਾਂ ਗੁਣਾਂ ਨੂੰ ਵਿਸ਼ੇ ਕਰਦੇ ਹਨ, ਕਤੇਬਾਂ ਜਿਹੜੀਆਂ ਹੈਗੀਆਂ ਉਹ ਵੀ ਤਮੋ ਭਾਵ ਨੂੰ ਕਥਨ ਕਰਨ ਵਾਲੀਆਂ ਹਨ। ਇਸ ਕਰਕੇ ਸੰਸਾਰ ਵੀ ਰਾਜਸੀ ਤਾਮਸੀ ਸ਼ਾਂਤ ਕੀ ਹੈ, ਇਹਨਾਂ ਤੋਂ ਸਾਰਿਆਂ ਤੋਂ ਬਾਹਰ ਹੈ ਪਰਮੇਸ਼ਰ, ਸੁਤੰਤਰ ਹੈ।
ਨਾਨਕ ਕਾ ਪਾਤਸ਼ਾਹੁ
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਡਾ ਪਾਤਸ਼ਾਹ ਹੈ ਮਾਲਕ ਅਕਾਲ ਪੁਰਖ, ਸਰੂਪ ਰੂਪੀ ਤਖਤ ਦਾ ਮਾਲਕ।
ਦਿਸੈ ਜਾਹਰਾ।
ਸਾਨੂੰ ਤਾਂ ਜ਼ਾਹਰ ਪ੍ਰਤੱਖ ਹੀ ਦਿਸ ਰਿਹਾ, ਚੇਤਨ ਮਾਤਰ ਸਾਰਿਆਂ 'ਚ ਪ੍ਰਤੀਤ ਹੋ ਰਿਹਾ ਹੈ।
ਆਸਾ ਮਹੱਲਾ ਪੰਜਵਾ। ਲਾਖ ਭਗਤ ਆਰਾਧ ਹੈ,
ਉਹ ਕੈਸਾ ਪਰਮੇਸ਼ਰ ਹੈ ਜਿਸ ਪਰਮੇਸ਼ਰ ਨੂੰ ਲੱਖਾਂ ਹੀ ਭਗਤ ਅਰਾਧਦੇ ਹਨ ਪ੍ਰਗਟ ਕਰਨ ਵਾਸਤੇ।
ਜਪਤੇ ਪੀਓ ਪੀਓ
ਅਕੇ ਜਪਦੇ ਆ, ਹੇ ਮੇਰੇ ਪਿਆਰੇ ਪਤੀ, ਹੇ ਮੇਰੇ ਪਿਆਰੇ, ਇਸ ਪ੍ਰਕਾਰ ਜਪਦੇ ਹਨ ਪਿਤਾ ਮਾਤਾ ਪਿਤਾ ਰੂਪ।
ਕਵਨ ਜੁਗਤ ਮੇਲਾਵੋ।
ਹੇ ਮਹਾਰਾਜ, ਕਿਹੜੀ ਜੁਗਤੀ ਦੇ ਨਾਲ ਆਪ ਦੇ ਨਾਲ ਮਿਲਾਉਣਾ ਕਰੀਏ?
ਨਿਰਗੁਣ ਬਿਖਈ ਜੀਉ,
ਤੇ ਸਾਡਾ ਸਰਦਾ ਦੇ ਗੁਣਾਂ ਤੋਂ ਰਹਿਤ ਹੈ, ਇਹ ਵਿਸ਼ਿਆਂ ਦੇ ਅਧੀਨ ਹੈ ਇਹ ਜੀਵ ਜਿਹੜਾ ਹੈ ਸਾਡਾ।
ਤੇਰੀ ਟੇਕ ਗੋਬਿੰਦ।
ਹੇ ਗੋਬਿੰਦ ਪਰਮੇਸ਼ਰ, ਆਪ ਦੀ ਓਟ ਹੈ ਹਿਰਦੇ ਵਿੱਚ।
ਗੋਪਾਲ ਦਇਆਲ ਪ੍ਰਭ,
ਹੇ ਪ੍ਰਿਥਵੀ ਦੇ ਪਾਲਕੋ, ਹੇ ਦਇਆ ਦੇ ਘਰ ਸਮਰੱਥ,
ਤੂੰ ਸਭਨਾ ਕੇ ਨਾਥ।
ਤੂੰ ਸੱਚੇ ਪਾਤਸ਼ਾਹ ਸਾਰਿਆਂ ਦਾ ਸੁਆਮੀ ਹੈ।
ਤੇਰੀ ਸ੍ਰਿਸ਼ਟ ਸਭ
ਸਾਰੀ ਸ੍ਰਿਸ਼ਟੀ ਆਪ ਦੀ ਰਚੀ ਹੋਈ ਹੈ ਸੱਚੇ ਪਾਤਸ਼ਾਹ।
ਰਹਾਉ ਸਦਾ ਸਹਾਈ ਸੰਤ,
ਆਪ ਮਹਾਰਾਜ ਸੰਤਾਂ ਦੇ ਹਰ ਵਕਤ ਸਹਾਇਕ ਹੋ। ਜਿਵੇਂ ਸੰਤ ਪ੍ਰਹਿਲਾਦ ਕੀ ਪੈਜ ਰਾਖੀ ਹਰਨਾਕਸ਼ ਨਖ ਬਿਦਰਿਓ, ਤਿਉ ਸਦਾ ਸਦਾ ਆਪ ਸੰਤਾਂ ਦੇ ਸਹਾਇਕ ਹੋ।
ਪੇਖੈ ਸਦਾ ਹਜੂਰ।
ਸੰਤ ਮਹਾਤਮਾ ਆਪ ਨੂੰ ਹਰ ਵਕਤ ਹਜ਼ੂਰ ਨੇੜੇ ਵੇਖਦੇ ਹੈ, ਸਾਹਮਣੇ ਵੇਖਦੇ ਹਨ।
ਨਾਮ ਬਿਹੂਨੜਿਆ
ਜਿਹੜੇ ਮਹਾਰਾਜ ਤੇਰੇ ਨਾਮ ਤੋਂ ਬਗੈਰ ਹਨਗੇ,
ਤੇ ਮਰਨ ਵਿਸੂਰ ਵਿਸੂਰ।
ਉਹ ਤਾਂ ਵਿਸ਼ੇਸ਼ ਕਰਕੇ ਸੂਲ ਦੁੱਖਾਂ ਕਰਕੇ ਤੇ ਬਸੂਰ ਝੋਰਿਆਂ 'ਚ ਝੁਰ ਝੁਰ ਕੇ ਮਰਦੇ ਹਨ।
ਦਾਸ ਦਾਸਤਣ ਭਾਇ,
ਹੇ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਆਪਦੇ ਦਾਸਾਂ ਦਾ ਦਾਸਪੁਣਾ ਦਸਤਣ ਦਾਸਪੁਣਾ ਧਾਰਨਾ ਕੀਤਾ ਹੈ, ਮਨ ਬਾਣੀ ਸਿਰ ਕਰਕੇ ਦਾਸਾਂ ਦੇ ਦਾਸਪੁਣਾ ਧਾਰਿਆ ਹੈ,
ਮਿਟਿਆ ਤਿਨਾ ਗੌਣ,
ਉਹਨਾਂ ਦਾ 84 ਦਾ ਜਿਹੜਾ ਗਮਨ ਸੀ ਨਾ, ਆਵਾ ਗਾਉਣ ਹੱਜ ਦੀਆਂ ਟਿੰਡਾਂ ਵਾਂਗੂ ਇਹ ਮਿਟ ਗਿਆ, ਮੁਕਤ ਹੋ ਗਏ, ਤੇਰੇ ਸਰੂਪ 'ਚ ਮਿਲ ਗਏ।
ਵਿਸਰਿਆ ਜਿਨਾ ਨਾਮ,
ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਆਪਦਾ ਨਾਮ ਭੁੱਲ ਗਿਆ ਹੈ, ਉਹਨਾਂ ਦਾ ਕੀ ਹਾਲ ਹੋਵੇਗਾ?
ਤਿਨਾੜਾ ਹਾਲ ਕੌਣ।
ਮੰਦਾ ਹਾਲ ਹੋਵੇਗਾ, ਜਨਮ ਮਰਨ 'ਚ ਪੈਣਗੇ, ਆਵਾ ਗਾਉਣ 'ਚ ਪਏ ਰਹਿਣਗੇ, ਨਰਕਾਂ 'ਚ ਵਾਸਾ ਹੋਵੇਗਾ।
ਜੈਸੇ ਪਸ ਹਰਿਆਉ,
ਜਿਸ ਪ੍ਰਕਾਰ ਹਰਿਆ ਪਸ਼ੂ ਹੁੰਦਾ ਹੈ, ਹਰਿਆਈ ਨੂੰ ਵੇਖ ਕੇ ਕੀਲੇ ਤੇ ਨਹੀਂ ਖੜਾ ਰਹਿੰਦਾ, ਝੱਟ ਹਰੇ ਪਾਸੇ ਨੂੰ ਜਾਂਦਾ ਹੈ।
ਤੈਸਾ ਸੰਸਾਰ ਸਭ,
ਇਸੇ ਪ੍ਰਕਾਰ ਜਿਹੜੇ ਵਿਸ਼ੇ ਹੈ ਨਾ, ਹਰਿਆਈ ਦੀ ਨਿਆਈ ਹੈ, ਸਾਰਾ ਸੰਸਾਰ ਹਰਿਆ ਪਸ਼ੂ ਦੀ ਨਿਆਈ, ਬਗਾਨਿਆਂ ਹੱਕਾਂ ਨੂੰ ਮੁੜ ਮੁੜ ਕੇ ਤੱਕਦੇ, ਪਰਾਇਆ ਧਨ, ਪਰਾਈ ਇਸਤਰੀ, ਪਰਾਈ ਦੌਲਤ ਵੱਲ ਤੱਕਦੇ ਰਹਿੰਦੇ ਆ, ਉਹ ਹਰਿਆ ਪਸ਼ੂ ਦੀ ਨਿਆਈ ਹਨ ਇਹ ਸਾਰਾ ਸੰਸਾਰ।
ਨਾਨਕ ਬੰਧਨ ਕਾਟ,
ਇਹ ਸੱਚੇ ਪਾਤਸ਼ਾਹ ਜੰਮਣ ਮਰਨ ਦੇ ਬੰਧਨ ਕੱਟਦੇ ਸਤਿਗੁਰੂ ਜੀ ਦੱਸਦੇ ਹਨ।
ਮਿਲਾਵਹੁ ਆਪ ਪ੍ਰਭ।
ਆਪਣੇ ਨਾਮ ਪਰਮੇਸ਼ਰ ਮੇਲਾ ਕਿਰਪਾ ਕਰ ਸਾਡੇ ਤਾਈਂ।
ਆਸਾ ਮਹੱਲਾ ਪੰਜਵਾ। ਹੱਬੇ ਥੂਕ ਵਿਸਾਰ,
ਉਪਦੇਸ਼ ਦਿੰਦੇ ਹਨ ਸਤਿਗੁਰੂ, ਹੇ ਪਿਆਰਿਆ, ਸਾਰੇ ਜਿਹੜੇ ਥੋਕ ਪਦਾਰਥ ਹੈ, ਕਦੇ ਤੂੰ ਚਾਹੁੰਦਾ ਮੈਨੂੰ ਆਹ ਪ੍ਰਾਪਤ ਹੋਵੇ, ਕਦੇ ਕਹਿੰਦਾ ਮੈਨੂੰ ਇਹ ਪਦਾਰਥ ਪ੍ਰਾਪਤ ਹੋਵੇ, ਇਹ ਸਾਰੇ ਪਦਾਰਥਾਂ ਨੂੰ ਭੁਲਾ ਦੇ ਦਿਲ ਵਿੱਚੋਂ।
ਹਿੱਕੋ ਖਿਆਲ ਕਰ,
ਇੱਕੋ ਇੱਕ ਪਰਮੇਸ਼ਰ ਦੇ ਮਿਲਣ ਦਾ ਖਿਆਲ ਕਰ ਹਿਰਦੇ ਦੇ ਅੰਦਰ।
ਝੂਠਾ ਲਾਹੇ ਗੁਮਾਨ।
ਇਹ ਜਿਹੜਾ ਤੈਨੂੰ ਦੇਹ ਸੋਹਣੀ ਵੇਖ ਕੇ ਗੁਮਾਨ ਫੁਰਦਾ ਹੈ, ਗੁਣਾਂ ਦਾ ਹੰਕਾਰ ਫੁਰਦਾ ਹੈ, ਵਿੱਦਿਆ ਦਾ ਹੰਕਾਰ ਫੁਰਦਾ ਹੈ, ਧਨ ਦਾ ਹੰਕਾਰ ਫੁਰਦਾ ਹੈ, ਇਹ ਸਾਰਾ ਝੂਠਾ ਗੁਮਾਨ ਹੈ, ਲਾਹ ਦੇ ਅੰਦਰੋਂ।
ਮਨ ਤਨ ਅਰਪ ਧਰ,
ਸੱਚੇ ਪਾਤਸ਼ਾਹ ਅੱਗੇ ਮਨ ਦਾ ਮਾਣ ਛੱਡ ਕੇ ਤਨ ਨੂੰ ਸੇਵਾ ਵਿੱਚ ਅਰਪ ਕੇ ਰੱਖਣਾ ਕਰ, ਭੇਟਾ ਕਰ।
ਆਠ ਪਹਿਰ ਸਾਲਾਹੇ।
ਅੱਠੇ ਪਹਿਰ ਸਿਫਤ ਕਰਦਾ ਰਿਹਾ ਕਰ।
ਸਿਰਜਣਹਾਰ ਤੂੰ
ਸਿਰਜਣਹਾਰ ਦੀ ਤੂੰ ਹੇ ਮੇਰੇ ਪਿਆਰਿਆ,
ਜੀਵਾਂ ਤੇਰੀ ਦਾਤ।
ਅਤੇ ਬੇਨਤੀ ਕਰਿਆ ਕਰ, ਹੇ ਮਹਾਰਾਜ ਤੇਰੇ ਨਾਮ ਦੀ, ਤੇਰੀ ਭਗਤੀ ਦੀ ਦਾਤ ਕਰਕੇ ਜਿਉਂਦੇ ਹੋਵੀਏ।
ਕਿਰਪਾ ਕਰੋ ਮੂਲ।
ਮੇਰੇ ਤਾਈਂ ਸੱਚੇ ਪਾਤਸ਼ਾਹ ਆਪਣੀ ਕਿਰਪਾ ਦ੍ਰਿਸ਼ਟੀ ਕਰੋ।
ਰਹਾਉ ਸੋਈ ਕੰਮ ਕਮਾਏ,
ਹੇ ਪਿਆਰਿਆ, ਉਹ ਕਾਰਜ ਭਾਵ ਭਗਤੀ ਦਾ ਕਮਾਉਣਾ ਕਰ, ਜਿਸ ਕਰਕੇ ਤੇਰਾ ਲੋਕ ਪਰਲੋਕ ਉਜਲ ਮੁਖ ਹੋਵੇ।
ਜਿਤ ਮੁਖ ਉਜਲਾ ਸੋਈ ਲੱਗੈ ਸੱਚ।
ਅਤੇ ਬੇਨਤੀ ਕਰ, ਹੇ ਮਹਾਰਾਜ ਸੱਚੇ ਨਾਮ ਵਿੱਚ ਉਹੀ ਪੁਰਖ ਲੱਗ ਸਕਦੇ ਐ ਜਿਹਦੇ ਤਾਈਂ ਦੇ ਅਲਾ ਦੇਣਾ ਕਰਦਾ ਹੈ ਪਰਮੇਸ਼ਰ।
ਜਿਸ ਤੂੰ ਦੇਹਲਾ,
ਅਲ ਨਾਮ ਤ੍ਰਿਪਤ ਦਾ ਹੈ, ਤ੍ਰਿਪਤ ਕਰਨ ਵਾਲੇ ਹੈ ਪਰਮੇਸ਼ਰ ਜਿਹਨੂੰ ਤੂੰ ਦੇਣਾ ਕਰਦਾ ਹੈ। ਅੱਲਾ ਨਾਮ ਹੈ ਪਾਕ ਦਾ, ਹੇ ਪਵਿੱਤਰ ਰੂਪ ਪਰਮੇਸ਼ਰ ਜਿਹਨੂੰ ਤੂੰ ਦੇਣਾ ਕਰਦਾ ਹੈ। ਪਾਕ ਇਕੱਠਾ ਹੀ ਦੇ ਅਲਾ ਹੈ, ਜਿਹਨਾਂ ਤਾਈਂ ਦੇਣਾ ਕਰਦਾ ਹੈ ਪਰਮੇਸ਼ਰ।
ਜੋ ਨਾ ਢਹੰਦੋ ਮੂਲ,
ਹੇ ਪਿਆਰਿਆ, ਜਿਹੜਾ ਕਦੇ ਵੀ ਮੂਲ ਉੱਕਾ ਹੀ ਢਹਿਣ ਵਾਲਾ ਨਹੀਂ ਹੈ, ਉਹ ਘਰ ਰਾਸ ਬਣਾਉਣਾ ਕਰ।
ਸੋ ਘਰ ਰਾਸ ਕਰ।
ਉਹ ਆਪਦਾ ਘਰ ਹੈ ਸੱਚਖੰਡ, ਉਹ ਘਰ ਆਪਦਾ ਬਣਾਉਣਾ ਕਰ। ਹੋਰ ਸਾਰੇ ਝੂਠੇ, ਡੱਡਾ ਡੇਰਾ ਇਹ ਨਹੀਂ ਜਾਂ ਡੇਰਾ ਤਾਂ ਜਾਣ, ਪਾ ਡੇਰਾ ਕਾ ਸੰਜਮੋ ਗੁਰ ਕੈ ਸ਼ਬਦ ਪਛਾਨ। ਇਸ ਕਰਕੇ ਸੋ ਘਰ ਰਾਸ ਕਰ, ਉਸ ਘਰ ਨੂੰ ਰਾਸ ਨਾਮ ਬਣਾਉਣਾ ਕਰ। ਰਾਸ ਜਿਹੜਾ ਸੱਚਾ ਹੈ ਨਾ ਪਰਮੇਸ਼ਰ, ਉਸ ਦੇ ਵਿੱਚ ਆਪਣਾ ਘਰ ਬਣਾਉਣਾ ਕਰ। ਰਾਸ ਜੋ ਸੱਚਾ ਪਰਮੇਸ਼ਰ ਹੈ, ਸਰੂਪ ਪਰਮੇਸ਼ਰ ਦਾ, ਉਹਦੇ 'ਚ ਘਰ ਕਰ ਆਪਦਾ, ਇਸਤਿ ਪਾ ਆਪਣੀ।
ਏਕੋ ਚਿਤ ਵਸਾਏ,
ਇੱਕ ਪਰਮੇਸ਼ਰ ਨੂੰ ਹੀ ਚਿੱਤ 'ਚ ਵਸਾ ਲੈ,
ਕਦੇ ਨਾ ਜਾਏ ਮਰ।
ਕਦੇ ਨਹੀਂ ਉਹ ਮਰ ਕੇ ਜਾਣ ਵਾਲਾ, ਤੈਨੂੰ ਕਦੇ ਸੋਗ ਨਹੀਂ ਹੋਵੇਗਾ, ਨਾ ਤੂੰ ਕਦੇ ਜਾਵੇਂਗਾ ਜੂਨਾਂ 'ਚ, ਨਾ ਮਰੇਗਾ।
ਤਿੰਨਾ ਪਿਆਰਾ RAM,
ਉਹਨਾਂ ਪੁਰਖਾਂ ਨੂੰ ਰਾਮ ਦਾ ਨਾਮ ਪਿਆਰਾ ਲੱਗਾ ਹੈ, ਜਿਹੜੇ ਵਾਹਿਗੁਰੂ ਦੇ ਭਾਣੇ ਨੂੰ ਮੰਨਦੇ ਹੈ, ਜੋ ਪਰਮੇਸ਼ਰ ਨੂੰ ਭਾਵੇ ਚੰਗੇ ਲੱਗਦੇ ਹਨ।
ਜੋ ਪ੍ਰਭ ਭਾਣਿਆ। ਗੁਰ ਪ੍ਰਸਾਦ ਅਕਥ,
ਇਹ ਹੈ ਤਾਂ ਅਕਥ ਵਸਤੂ, ਸਤਿਗੁਰੂ ਨਾਨਕ ਦੇਵ ਦੀ ਕਿਰਪਾ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਅਕਥ ਸਰੂਪ ਦੇ ਤਾਂ ਅਸੀਂ ਕਥਨ ਕਰਕੇ ਦੱਸ ਦਿੱਤਾ ਹੈ।
ਨਾਨਕ ਵਖਾਣਿਆ।
ਜੋ ਸ਼ਕਤੀ ਬਿਰਤੀ ਕਰਕੇ ਅਕਥ ਹੈ, ਲੱਖਣਾ ਬਿਰਤੀ ਦੁਆਰਾ ਉਸਦਾ ਕਥਨ ਕੀਤਾ ਹੈ।
ਆਸਾ ਮਹੱਲਾ ਪੰਜਵਾ, ਜਿਨ੍ਹਾਂ ਨਾ ਵਿਸਰੈ ਨਾਮ।
ਇਹ ਜਿਹੜੇ ਭਾਣਾ ਮੰਨਦੇ ਆ ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ, ਅਕਥ ਗੱਲ ਹੈ, ਇਹ ਕਥਨ ਕੀਤਾ ਹੈ। ਹਾਂਜੀ,
ਆਸਾ ਮਹੱਲਾ ਪੰਜਵਾ, ਜਿਨ੍ਹਾਂ ਨਾ ਵਿਸਰੈ ਨਾਮ।
ਜਿਨ੍ਹਾਂ ਦੇ ਤਾਈਂ ਪਰਮੇਸ਼ਰ ਦਾ ਅੰਮ੍ਰਿਤ ਨਾਮ ਭਾਈ ਕਦੇ ਭੁੱਲਦਾ ਨਹੀਂ ਹੈ, ਉਹ ਕਨੇਹ ਕਿਹੋ ਜਿਹੇ ਹਨਗੇ ਜੀ, ਉਹਨਾਂ ਦੇ ਕਿਹੋ ਜਿਹੇ ਸੁਭਾਅ ਹਨ, ਕਿਹਾ ਜਿਹਾ ਸਰੂਪ ਹੈ।
ਤੇ ਕਨੇਹਿਆ, ਭੇਦ ਨਾ ਜਾਣੋ ਮੂਲ।
ਸਤਿਗੁਰੂ ਜੀ ਕਹਿੰਦੇ ਮੂਲ ਉੱਕਾ ਹੀ ਉਹਨਾਂ ਦਾ ਫਰਕ ਨਾ ਜਾਣੋ ਕਦਾਚਿਤ।
ਸਾਈਂ ਜਿਹਿਆ
ਉਹ ਸਾਈਂ ਦਾ ਸਰੂਪ ਹੀ ਹੈ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਉਹ ਸਾਈਂ ਜੈਸੇ ਹੀ ਹਨ।
ਮਨ ਤਨ ਹੋਏ ਨਿਹਾਲ।
ਉਹਨਾਂ ਦੀ ਸੰਗਤ ਕਰਕੇ ਤੁਮ ਸੰਗ ਭੇਟਿਆ, ਹੇ ਮਹਾਰਾਜ ਤੇਰੇ ਨਾਲ ਮਿਲਣੇ ਕਰਕੇ, ਮਨ ਕਰਕੇ, ਤਨ ਕਰਕੇ ਉਹ ਨਿਹਾਲ ਦੁੱਖਾਂ ਤੋਂ ਰਹਿਤ ਹੋ ਜਾਂਦੇ ਐ।
ਤੁਮ ਸੰਗ ਭੇਟਿਆ
ਆਪ ਜੀ ਦੇ ਨਾਲ ਮਿਲਣੇ ਕਰਕੇ ਮਨ ਤੇ ਤਨ ਕਰਕੇ ਨਿਹਾਲ ਹੋ ਗਏ ਗੁਰਮੁਖ। ਜਿਹੜੇ ਤੁਹਾਡੇ ਸੰਗੀ ਹੈ ਉਹਨਾਂ ਨਾਲ ਮਿਲਣੇ ਕਰਕੇ ਮਨ ਤਨ ਕਰਕੇ ਨਿਹਾਲ ਹੋ ਜਾਈਦਾ।
ਸੁਖ ਪਾਇਆ ਜਨ ਪ੍ਰਸਾਦ,
ਮਹਾਰਾਜ ਦੇ ਜਨਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ ਸੁਖ ਨੂੰ ਪਾਉਣਾ ਕੀਤਾ ਹੈ।
ਦੁਖ ਸਭ ਮੇਟਿਆ।
ਦੁੱਖ ਜੰਮਣ ਮਰਨ ਦਾ ਸਾਰਾ ਗੁਰਮੁਖਾਂ ਦਾ ਮੇਟ ਦਿੱਤਾ ਮਹਾਰਾਜ ਨੇ।
ਰਹਾਉ ਜੇਤੇ ਖੰਡ ਬ੍ਰਹਮੰਡ,
ਜਿਤਨੇ ਨੌ ਖੰਡ ਹੈ, ਜਿਤਨੇ ਬ੍ਰਹਮੰਡ ਆਦਿ ਕੀ ਪੁਰੀਆਂ ਹਨ, ਉਹਨਾਂ ਦੀ ਖੇ ਨੌ ਧੂੜ ਹੈ ਨਾ ਜਿਹੜੀ, ਤਿੰਨ ਵਿਖੇ ਉਹਨਾਂ ਦੇ ਪ੍ਰਾਪਤੀ ਕਰਕੇ ਸਾਰੇ ਉਹਨਾਂ ਦੀ ਧੂੜ ਉਹਨਾਂ ਦਾ ਉਧਾਰ ਕਰਨੀ, ਜੋ ਚਰਨਾਂ ਦੀ ਧੂੜ ਪ੍ਰਾਪਤ ਕਰਦੇ ਹੈ, ਸਰਧਾ ਰੂਪੀ ਧੂੜ ਪ੍ਰਾਪਤ ਕਰਦੇ ਹੈ, ਤਿਨਾਂ ਦੇ ਤਾਈਂ ਉਧਾਰ ਦਿੰਦੀ ਹੈ।
ਉਧਾਰੇ ਤਿੰਨ ਖੇ। ਜਿਨ ਮਨ ਵੁਠਾ ਆਪ,
ਜਿਨ੍ਹਾਂ ਦੇ ਮਨ 'ਚ ਪਰਮੇਸ਼ਰ ਆਪ ਵਸ ਗਿਆ ਹੈ,
ਪੂਰੇ ਭਗਤ ਸੇ।
ਭਗਤ ਤਾਂ ਪੂਰਨ ਉਹ ਹਨ ਹੇ ਭਾਈ,
ਜਿਸ ਨੂੰ ਮੰਨੇ ਆਪ,
ਜਿਹਨੂੰ ਸੱਚੇ ਪਾਤਸ਼ਾਹ ਆਪ ਮੰਨ ਲਵੇ ਕਿ ਸਾਡਾ ਇਹ ਭਗਤ ਹੈ,
ਸੋਈ ਮਾਨੀਐ।
ਉਹ ਹੀ ਸੰਸਾਰ ਵਿੱਚ ਮੰਨਿਆ ਜਾਂਦਾ ਹੈ। ਉਹਨੂੰ ਸਾਰਾ ਸੰਸਾਰ ਨਿਉਂਦਾ ਝੁਕਦਾ, ਉਹਦੇ ਕਰਕੇ ਪਰਮੇਸ਼ਰ ਦਾ ਮੰਨਣ ਪ੍ਰਾਪਤ ਹੁੰਦਾ ਹੈ।
ਪ੍ਰਗਟ ਪੁਰਖ ਪਰਵਾਣ,
ਉਹ ਪ੍ਰਗਟ ਹੈ ਇਸ ਲੋਕ 'ਚ ਵੀ, ਪੁਰਖ ਪ੍ਰਵਾਨ ਬੈਕੁੰਠ ਵਿੱਚ ਵੀ।
ਸਭ ਠਾਈ ਜਾਨੀਐ।
ਸਾਰੇ 14 ਲੋਕਾਂ ਦੀਆਂ ਪੁਰੀਆਂ ਸਾਰਿਆਂ ਥਾਂ ਦੀ ਜਾਣੇ ਜਾਂਦੇ ਆ, ਮਸ਼ਹੂਰ ਹੋ ਜਾਂਦੇ ਹਨ। ਜਿਵੇਂ ਕਬੀਰ ਸਾਹਿਬ ਨੂੰ ਸਾਰੀ ਦੁਨੀਆ ਜਾਣਦੀ ਹੈ, ਉਸ ਵੇਲੇ ਰਾਜਿਆਂ ਦਾ ਨਾਂ ਨਹੀਂ ਪਤਾ ਜਿਨ੍ਹਾਂ ਨੇ ਹਕੂਮਤਾਂ ਕੀਤੀਆਂ ਸਨ। ਕਬੀਰ ਨਹੀਂ ਭੁੱਲਿਆ ਹੋਇਆ, ਉਹ ਸਾਰਿਆਂ ਥਾਂ ਜਾਣੇ ਜਾਂਦੇ ਆ।
ਦਿਨ ਸਰੈਣ ਆਰਾਧ,
ਰਾਤ ਨੇ ਉਸ ਪਰਮੇਸ਼ਰ ਨੂੰ ਯਾਦ ਕਰੋ।
ਸੰਭਾਲੇ ਸਾਹ ਸਾਹ।
ਉਹ ਸਵਾਸ ਆ ਜਿਹੜਾ ਸਾਨੂੰ ਸੰਭਾਲਣ ਵਾਲਾ ਹੈ, ਉਸ ਨੂੰ ਯਾਦ ਕਰੋ ਰਾਤ ਦਿਨ ਸੰਗਤ ਨਾਲ ਮਿਲ ਕੇ, ਤੇ ਸਵਾਸ ਸਵਾਸ ਵੀ ਚੇਤੇ ਕਰੋ।
ਨਾਨਕ ਕੀ ਲੋਚਾ ਪੂਰ।
ਇਹ ਸੱਚੇ ਪਾਤਸ਼ਾਹ ਬੇਨਤੀ ਕਰੋ, ਗੁਰੂ ਸਾਹਿਬ ਜੀ ਕਹਿੰਦੇ ਹੈ ਕਿ ਸਾਡੀ ਇੱਛਾ ਪੂਰੀ ਕਰ ਦਿਓ ਆਪ।
ਸੱਚੇ ਪਾਤਸ਼ਾਹ।
ਇਹ ਸੱਚੇ ਤ੍ਰਿਕਾਲਵਾਦ ਰੂਪ ਪਾਤਸ਼ਾਹ ਦੇ ਪਾਤਸ਼ਾਹ ਅਕਾਲ ਪੁਰਖ।